ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੱਗੇ ਸੀ ਆਪਾਂ ਬਲੌਗ ਦੀ ਸ਼ੁਰੂਆਤ ਕਰਨ ਤੇ ਦੇਖਦੇ ਹਾਂ ਅੱਜ ਕੀ ਕੁਛ ਕਰਦੇ ਹਾਂ। ਅੱਜ ਚੱਲੇ ਸੀਗੇ ਗੁਰਦੁਆਰੇ। ਗੁਰਦੁਆਰੇ ਜਾ ਕੇ ਦੇਖਦੇ ਹਾਂ, ਮਾੜਾ ਮੋਟਾ ਬਲੌਗ ਬਣਾਵਾਂਗੇ। ਸ਼ਹੀਦੀ ਦਿਹਾੜੇ ਚੱਲਦੇ ਨੇ, ਮਹਾਰਾਜ ਆਵਾਂਗੇ। ਬਸ ਉਹ ਇੰਨਾ ਆ ਵੀ ਗੁਰਦੁਆਰੇ ਮੱਥਾ ਟੇਕ ਆਈਦਾ ਜਾ ਕੇ ਤੇ ਦੇਖਦੇ ਹਾਂ ਹੋਰ ਮਹਾਰਾਜ ਦੇ ਸ਼ਹੀਦੀ ਦਿਹਾੜਿਆਂ ਦੇਖਣ ਕੀ ਕੁਛ ਕਰਦੇ ਹਾਂ ਆਪਾਂ। ਤੇ ਆਪਾਂ ਚੱਲੇ ਸੀਗੇ ਸੇਵਾ ਕਰਨ ਗੁਰਦੁਆਰੇ ਕਾਲੂ ਵਾਲੇ, ਤੇ ਅੱਗੋਂ ਦੇਖਦੇ ਹਾਂ ਗੁਰਦੁਆਰੇ ਦਾ ਵੀ ਬਣਾ ਕੇ ਪਾਵਾਂਗੇ, ਜੇ ਬਣਿਆ ਤਾਂ ਉੱਥੋਂ ਦਾ ਵੀ ਬਣਾਵਾਂਗੇ। ਨਹੀਂ ਤਾਂ
ਉਹ ਕਰਦੇ ਆਪਾਂ ਡਾਂਸ।
ਅਸੀਂ ਗੁਰਦੁਆਰਿਓਂ ਘਰੇ। ਅੱਜ ਸਾਡਾ ਕੈਮਰਾਮੈਨ ਨਾਲ ਨਹੀਂ ਗਿਆ ਸੀਗਾ, ਉੱਥੇ ਥੋੜ੍ਹੀ ਥੋੜ੍ਹੀ ਵੀਡੀਓ ਬਣੀ ਆ, ਤੁਹਾਨੂੰ ਬਲੌਗ 'ਚ ਦੱਸਾਂਗੇ ਕਿੰਨੀ ਕੁ ਬਣੀ ਆ। ਤੇ ਹੁਣੇ ਬਸ ਘਰੇ ਆਏ ਸੀਗੇ, ਬਾਕੀ ਦਾ ਬਲੌਗ ਬਣਾਉਂਦੇ ਆਪਾਂ।
ਮੈਂ ਅੱਜ ਕੱਪੜੇ ਧੋ ਲਏ, ਸਾਰਾ ਕੰਮ ਕਰ ਲਿਆ, ਪੋਚੇ ਤੱਕਰ ਲਾ ਲਏ।
ਕਿੰਨਾ ਕੁ ਨਿਬੇੜਿਆ? ਪੋਚੇ ਲਾਤੇ?
ਹੋਰ ਕਿਚਨ ਵੀ ਸਾਫ਼ ਕਰਤਾ। ਡੈਡੀ ਨਹੀਂ ਆਏ ਘਰੇ।
ਨਹੀਂ ਆਏ?
ਫੋਨ ਨਹੀਂ ਕੀਤਾ।
ਮੈਂ ਲੈ ਵੀ ਚਾਹ ਧਰ ਕੇ, ਚਾਹ ਪੀ ਕੇ ਫਿਰ ਲੱਗਦੇ ਆ ਕੋਈ ਕੰਮ ਧੰਦਾ, ਦੇਖਦੇ ਆ ਕੀ ਕੁਛ ਕਰਨਾ ਵਾ। ਪਹਿਲਾਂ ਤਾਂ ਚਾਹ ਬਣਾ ਕੇ ਆਪਾਂ ਲਈ ਸੀ ਪੀ ਤੇ ਚਲੇ ਗਏ ਆਪਦੇ ਕੰਮ ਤੇ। ਮੈਂ ਹੁਣ ਆਹ ਸਲਵਾਰ ਵਿਚਾਰੀ ਉਦਣ ਦੀ ਅੱਧ ਵਿਚਾਲੇ ਲਟਕਦੀ ਆ, ਇਹਨੂੰ ਸੀ ਦੇਵਾਂ, ਫਿਰ ਕੱਲ ਜੈਂਪਰ ਕੱਟ ਲਾਂਗੀ, ਅੱਜ ਨਹੀਂ ਕੱਟਦੀ। ਅੱਜ ਸਲਵਾਰ ਜੇ ਪੂਰੀ ਹੋ ਜੇ ਤਾਂ ਚੰਗਾ ਹੀ ਆ। ਦੇਖਦੇ ਆ ਕਿੰਨਾ ਕੁ ਹੁੰਦੀ ਆ। ਸਲਵਾਰ ਥੋੜੀ ਜਿਹੀ ਰਹਿ ਗਈ ਆ ਸੀਨ ਵਾਲੀ, ਇਹਨੂੰ ਪੂਰਾ ਕਰ ਦਈਏ।
ਸਬਜ਼ੀ ਦੀ ਤਿਆਰੀ ਵੀ ਹੋ ਗਈ।
ਸਬਜ਼ੀ ਦੀ ਤਿਆਰੀ ਹੋ ਗਈ।
ਹੂੰ।
ਚਲੋ, ਤੇ ਆਹ ਸਲਵਾਰ ਮੇਰੀ ਦੀਆਂ ਪਾਤੀਆਂ ਮੈਂ ਚੋਣਾਂ, ਇਹ ਤਾਂ ਲਗਭਗ ਹੋ ਗਈ, ਬਸ ਇਹਦੇ ਹੁਣ ਪੌਂਚੇ ਰਹਿ ਗਏ ਨੇ, ਪੌਂਚੇ ਬਣਾਉਣ ਵਾਲੇ ਰਹਿ ਗਏ ਨੇ ਇਕੱਲੇ।
ਹੂੰ।
ਚੋਣਾਂ ਪਾ ਦਿੰਨੇ ਆ। ਲੇਟ ਫਿਰ ਹੋ ਗਏ, ਫਿਰ ਕੋਈ ਨਾ ਕੋਈ ਆਣ ਕੇ ਬਹਿ ਜਾਂਦਾ, ਫਿਰ ਲੇਟ ਹੋ ਜਾਂਦੀ ਆ। ਇਹਨੂੰ ਹਲੇ ਖੜੀ ਕੀਤਾ ਸੀਗਾ, ਇੰਨੇ ਚਿਰ ਨੂੰ ਇੱਕ ਭੈਣ ਆਣ ਕੇ ਬਹਿ ਗਈ।
ਹੁਣ ਇਹਦੇ ਪਹੁੰਚੇ ਤਾਂ ਨਹੀਂ ਬਣਨੇ। ਹਾਏ, ਪਹੁੰਚੇ ਨਹੀਂ ਬਣਨੇ, ਹੁਣ ਆਪਾਂ ਰਸੋਈ 'ਚ ਜਾਂਦੇ ਹਾਂ।
ਦੇਖਦੀ ਆ, ਆ ਜੋੜ ਜੋੜ ਕੇ ਰੱਖ ਦਿੰਨੀ ਆ, ਫਿਰ ਚੱਲਦੇ ਆ ਰਸੋਈ 'ਚ।
ਉੱਥੋਂ। ਹਾਂ।
ਅੱਜ ਲਈ ਇਹ ਨਵੀਂ ਤੰਦੂਰੀ ਤੇ ਇਹਨੂੰ ਲਾਵਾਂਗੇ ਮਿੱਟੀ ਕੱਲ ਨੂੰ। ਮਿੱਟੀ ਲਾ ਕੇ ਤੇ ਫਿਰ ਇਹਦੇ ਤੇ ਬਣਾਵਾਂਗੇ ਰੋਟੀਆਂ।
ਹੂੰ।
ਇਹ ਕਿਹੜੀਆਂ ਕਹਿੰਦੇ ਸੀ? ਧਨੀਏ ਵਾਲੀਆਂ, ਧਨੀਏ ਵਾਲੀਆਂ ਤੇ ਪਿਆਜ਼ਾਂ ਵਾਲੀਆਂ, ਉਹ ਲਾਵਾਂਗੇ।
ਪਿਆਜ਼ ਔਰ ਧਨੀਏ ਵਾਲੇ ਸਰਦੀਆਂ 'ਚ। ਚੁੱਲ੍ਹਾ ਵੀ ਓਏ ਉਹਦਾ ਵਾਈਟ ਕਲਰ ਹੋ ਗਿਆ, ਆਪਾਂ ਉਸ ਦਿਨ ਕਿਹਾ ਸੀ ਨਾ।
ਆ ਮੈਂ ਤੈਨੂੰ ਕਿਹਾ ਸੀ ਉਦੋਂ, ਆਪਾਂ ਉਦੋਂ ਦੀ ਮੁੜ ਕੇ ਅੱਗ ਹੀ ਨਹੀਂ ਬਾਲੀ।
ਸੇਮ ਸੇਮ। ਹੂੰ। ਇੰਤੇ ਲਾਵਾਂ ਕਰਾਂਗੇ ਹੁਣ ਅਸੀਂ ਫੁਲਕੇ।
ਖੁੱਲੀ ਹੈ ਉਦਾਂ ਤਾਂ ਵਧੀਆ।
ਹੂੰ।
ਆਪਾਂ ਬਣਾਉਂਦੇ ਆ ਕੜੀ ਖੱਟੀ ਖੱਟੀ ਲੱਸੀ ਦੀ। ਉਹ ਮਧਾਣੀ।
ਥੱਲੇ ਪਈ ਹੈ।
ਬੈਟਰ ਸਾਰਾ ਤਿਆਰ ਕਰ ਲਿਆ ਮੈਂ, ਇਹਦੇ ਵਿੱਚ ਪਾ ਲਿਆ ਲੂਣ, ਮਿਰਚ ਮਸਾਲਾ, ਲੱਸੀ, ਕਰਿਆਟੀ, ਵੇਸਣ, ਕਰਿਆਟੀ ਵੇਸਣ ਪਾ ਲਿਆ, ਵੇਸਣ।
ਤੇ ਵੇਸਣ ਨੂੰ ਵੀ ਤਾਂ ਕਰਿਆਟੀ ਬੋਲਦੇ ਨੇ।
ਆਪਣਾ ਬੈਟਰ ਹੋ ਗਿਆ ਤਿਆਰ।
ਔਰ ਨਾਲ ਕੀ ਬਣਾਣਾ?
ਨਾਲ ਚੌਲ,
ਹੂੰ।
ਕੜੀ ਚੌਲ। ਠੰਡੇ ਪਾਣੀ 'ਚ ਹੱਥ ਨਹੀਂ ਮਾਰਨੇ ਹੁਣ ਮੈਂ, ਮੇਰੇ ਹੱਥ ਨਿੱਕੇ ਨੇ। ਹੋਰ ਕੀ ਆ। ਹਾਂਜੀ, ਆਪਣੇ ਕੜੀ ਚੌਲ ਹੋ ਗਏ ਸੀ ਤਿਆਰ। ਸਾਰਿਆਂ ਨੂੰ ਸਤਿ ਸ੍ਰੀ।